ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇਹ ਅੰਮ੍ਰਿਤ ਬੋਲ ਨੇ, ਜੋ ਅੱਜ 1704 ਦੇ ਵਿੱਚ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਇਹਨਾਂ ਦੇ ਅਰਥ ਕਰ ਦਿੱਤੇ ਪ੍ਰੈਕਟੀਕਲ ਤੌਰ ਤੇ। ਸਰਹਿੰਦ ਦੀ ਧਰਤੀ ਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ 7 ਤੇ 9 ਸਾਲ ਦੀਆਂ ਉਹ ਮਹਾਨ ਜਿੰਦਾਂ, ਸਾਡੇ ਮਹਾਨ ਬਾਬੇ, ਜਿਨ੍ਹਾਂ ਨੇ ਏਸ਼ੀਆ ਦੀ ਮੁਗਲ ਰਾਜ ਦੀ ਈਨ ਨਾ ਮੰਨਦੇ ਹੋਏ, ਔਰੰਗਜ਼ੇਬ ਦੀ ਈਨ, ਸੂਬਾ ਸਰਹਿੰਦ ਦੀ ਈਨ ਨਾ ਮੰਨਦੇ ਹੋਏ, ਜਿਨ੍ਹਾਂ ਜ਼ਾਲਮਾਂ ਨੇ ਅਨੇਕਾਂ ਤਸੀਹੇ, ਅਸਹਿ ਤੇ ਅਕਹਿ ਤਸੀਹੇ ਠੰਡੇ ਬੁਰਜ ਦੀਆਂ ਠੰਡੀਆਂ ਰਾਤਾਂ ਦੇ ਵਿੱਚ ਰੱਖ ਕੇ ਵੇਖ ਲਿਆ, ਭੁੱਖਿਆਂ ਰੱਖ ਕੇ ਦੇਖ ਲਿਆ, ਡਰਾ ਕੇ ਦੇਖ ਲਿਆ, ਸ਼ਮਕਾਂ ਮਾਰ ਕੇ ਨੰਗੇ ਪਿੰਡੇ ਤੇ ਦੇਖ ਲਿਆ, ਗੁਲੇਲੇ ਮਾਰ ਕੇ ਦੇਖ ਲਿਆ, ਹਰ ਤਸੀਹਾ, ਹਰ ਦੁਨੀਆ ਦਾ ਦੁੱਖ ਦੇ ਕੇ, ਦੇ ਕੇ ਦੇਖ ਲਿਆ। ਆਖਰ 7 ਤੇ 9 ਸਾਲ ਦੇ ਜਿੰਦਾਂ ਨੂੰ ਜਿੰਦੇ ਨੀਹਾਂ ਦੇ ਵਿੱਚ ਚਿਣ ਕੇ ਦੇਖ ਲਿਆ। ਨੀਹਾਂ ਦੇ ਵਿੱਚ ਸਰੀਰ ਚਿਣ ਦਿੱਤੇ, ਪਰ ਸੋਚ ਨਹੀਂ ਚਿਣੀ ਗਈ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਵਿਚਾਰਧਾਰਾ ਨਹੀਂ ਚਿਣੀ ਗਈ। ਵਿਚਾਰਧਾਰਾ ਨੂੰ ਕਾਇਮ ਰੱਖਦੇ ਹੋਏ ਸੋਚ ਨੂੰ, ਫਲਸਫੇ ਨੂੰ ਜਿੰਦਾ ਰੱਖਿਆ 7 ਤੇ 9 ਸਾਲ ਦੇ ਬਾਬਿਆਂ ਨੇ। ਸੋ ਜ਼ਾਲਮਾਂ ਨੇ ਅੱਜ ਦੇ ਦਿਨ 1704 ਈਸਵੀ ਦੇ ਵਿੱਚ ਸਰਹਿੰਦ ਦੀ ਧਰਤੀ ਤੇ ਜਿੰਦੇ ਨੀਹਾਂ ਦੇ ਵਿੱਚ ਚਿਣ ਦੇਣੇ। ਜਦੋਂ ਨੀਹਾਂ ਗੋਡਿਆਂ ਤੱਕ ਆਉਂਦੀਆਂ ਨੇ ਤੇ ਤੁਸੀਂ ਦੇਖਦੇ ਹੋ ਮਿਸਤਰੀਆਂ ਨੂੰ ਇੱਟਾਂ ਕਾਂਡੀ ਦੇ ਨਾਲ ਕੱਟਦਿਆਂ, ਪਰ ਉਹਨਾਂ ਜ਼ਾਲਮਾਂ ਨੇ ਸਾਹਿਬਜ਼ਾਦਿਆਂ ਦੇ ਗੋਡੇ ਕੱਟੇ, ਗੋਡੇ ਛਾਂਗੇ ਗਏ, ਪਰ ਈਨ ਨਾ ਮੰਨੀ। ਨੀਹਾਂ ਜਿਹੜੀਆਂ ਸੀ ਸਿਰ ਤੱਕ ਪਹੁੰਚੀਆਂ, ਖੂਨ ਦਾ ਸਰਕਲ ਰੁਕਿਆ, ਸਾਹ ਬੰਦ ਹੋਇਆ, ਬੇਹੋਸ਼ੀ ਦੀ ਹਾਲਤ ਵਿੱਚ ਅਜੇ ਵੀ ਉਹ ਜ਼ਾਲਮ ਕਹਿੰਦੇ, ਈਨ ਮੰਨ ਲਓ, ਤੁਹਾਡੀ ਜਾਨ ਬਖਸ਼ ਦਿੱਤੀ ਜਾਏਗੀ।
ਪਰ ਸਿਰ ਹਿਲਾ ਕੇ ਕਹਿੰਦੇ, ਵਜੀਦਿਆ, ਇਹ ਤੇਰਾ ਸੁਪਨਾ ਕਦੀ ਵੀ ਪੂਰਾ ਨਹੀਂ ਹੋ ਸਕਦਾ। ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪੁੱਤ ਹਾਂ, ਸਾਨੂੰ ਸਿੱਖੀ ਪਿਆਰੀ ਹੈ, ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਬੇਹੋਸ਼ ਹੋ ਕੇ ਕਹਿੰਦੇ ਕੰਧਾਂ ਡਿੱਗ ਪੈਂਦੀਆਂ ਨੇ, ਬੇਹੋਸ਼ ਹੋ ਕੇ ਸਾਹਿਬਜ਼ਾਦੇ ਡਿੱਗ ਪੈਂਦੇ ਨੇ। ਫਿਰ ਤੇਲ ਝੱਸਦੇ ਨੇ ਤਲੀਆਂ, ਤੇਲ ਦੇ ਨਾਲ ਝੱਸਦੇ, ਬੇਹੋਸ਼ ਵਿੱਚ ਲਿਆ ਕੇ, ਉਹ ਆਖਰੀ ਸਵਾਸਾਂ ਤੇ ਸ਼ਾਇਦ ਹੁਣ ਹੀ ਮੰਨ ਜਾਣ, ਪਰ ਸਿਰ ਹਿਲਾ ਕੇ ਕਹਿੰਦੇ, ਵਜੀਦਿਆ, ਇਹ ਕਦੀ ਵੀ ਨਹੀਂ ਹੋ ਸਕਦਾ, ਸਾਨੂੰ ਸਿੱਖੀ ਪਿਆਰੀ ਹੈ। ਆਖਰ ਫਿਰ ਜ਼ਾਲਮਾਂ ਨੇ, ਸ਼ਾਸ਼ਲ ਬੇਗ, ਬਾਸਲ ਬੇਗ, ਇਹਨਾਂ ਜ਼ਾਲਮਾਂ ਨੇ ਸਾਹਿਬਜ਼ਾਦਿਆਂ ਦੀਆਂ ਛਾਤੀਆਂ ਤੇ ਚੜ੍ਹ ਕੇ ਸਾਹਿਬਜ਼ਾਦਿਆਂ ਦੇ ਸਾਹ ਰਗ ਵੱਢ ਕੇ, ਸੋ ਬਾਬਾ ਜ਼ੋਰਾਵਰ ਸਿੰਘ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ ਤੇ ਬਾਬਾ ਫਤਿਹ ਸਿੰਘ 12 ਕੁ ਮਿੰਟ, ਅੱਧੀ ਘੜੀ ਉਹਨਾਂ ਦਾ ਸਰੀਰ ਜਿਹੜਾ ਐਦਾਂ ਹਿਲਦਾ ਰਹਿੰਦਾ। ਬਾਬਾ ਫਤਿਹ ਸਿੰਘ ਵੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ ਔਰ ਮੁਗਲ ਰਾਜ ਦੀ ਜੜ੍ਹ ਪੱਟ ਕੇ ਸਰਹਿੰਦ ਦੀਆਂ ਨੀਹਾਂ ਨੂੰ, ਸਰਹਿੰਦ ਦੀ ਕਹਿਣ ਲੱਗੇ ਉਹ ਰਾਜ ਮੁਗਲਾਂ ਦਾ ਖਤਮ ਕਰਕੇ ਤੇ ਬਾਬਾ ਜ਼ੋਰਾਵਰ ਸਿੰਘ ਫਤਿਹਗੜ੍ਹ ਸਾਹਿਬ ਉੱਥੇ ਬਣਾ ਦਿੰਦੇ ਨੇ। ਆਖੋ ਸਤਨਾਮ। ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪੰਥ ਇਕੱਠਾ ਹੋ ਕੇ ਮਹਾਨ ਬਾਬਿਆਂ ਦੇ ਸ਼ਹੀਦੀ ਦਿਹਾੜੇ ਮਨਾ ਰਿਹਾ। ਮਾਂ ਗੁਜਰ ਕੌਰ ਜੀ ਨੇ ਸਭ ਕੁਝ ਇਹ ਤੱਕਿਆ ਹੈ, ਸਭ ਕੁਝ ਆਪਣੇ ਪਿੰਡੇ ਤੇ ਹੰਢਾਇਆ ਤੇ ਅਡੋਲ ਉਹ ਮਾਂ ਰਹੀ। ਚੜ੍ਹਦੀ ਕਲਾ ਵਿੱਚ ਸ਼ਹਾਦਤ ਦਾ ਜਾਮ ਮਾਤ ਗੁਜਰ ਕੌਰ ਜੀ ਨੇ ਸੋ ਪੀਤਾ ਹੈ। ਸੋ ਅੱਜ ਤਿੰਨ ਸ਼ਹਾਦਤਾਂ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਪੂਜਨੀਕ ਮਾਤਾ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ। ਕਾਹਦੇ ਵਾਸਤੇ? ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਵਿਚਾਰਧਾਰਾ ਜਿੰਦਾ ਰੱਖਣ ਵਾਸਤੇ, ਪੰਥ ਦੀ ਨੀਂਹ ਪੱਕੀ ਕਰਨ ਵਾਸਤੇ, ਮਨੁੱਖੀ ਹੱਕਾਂ ਵਾਸਤੇ। ਹਮ ਆਪਣੀ ਜਾਨੋਂ ਦੇ ਕਰ ਔਰੋਂ ਕੀ ਜਾਨੇ ਬਚਾ ਚਲੇ। ਆਪਣੀਆਂ ਜਾਨਾਂ ਦਿੱਤੀਆਂ ਨੇ ਸਾਹਿਬਜ਼ਾਦਿਆਂ ਨੇ, ਸਿੱਖਾਂ ਨੇ। ਆਪਣੀ ਜਾਨ ਦੇ ਕਰ ਔਰੋਂ ਕੀ ਜਾਨੇ ਬਚਾ ਚੱਲੇ, ਸਿੰਘੋਂ ਕੀ ਸਲਤਨਤ ਕਾ ਪੌਦਾ ਲਗਾ ਚੱਲੇ। ਗੁਰਮੁਖੋ, ਅੱਜ ਇਹ ਸਰਦਾਰੀ ਹੈ, ਅੱਜ ਜੇ ਸੁੱਖ ਸਹੂਲਤਾਂ ਨੇ ਤੁਹਾਡੇ ਕੋਲ, ਤੇ ਇਹ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਕਰਕੇ ਨੇ। ਗੁਰਮੁਖੋ, ਅੱਜ ਇਹ ਦੇਸ਼ ਹੈ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਕਰਕੇ ਨੇ। ਉਹ ਸ਼ਹਾਦਤਾਂ ਨੂੰ ਆਪਾਂ ਭੁੱਲੀਏ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ, ਖੰਡੇ ਦੀ ਪੌਲ ਛਕੋ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਗੁਰੂ ਸਾਹਿਬ ਜੀ ਦੇ ਪੁੱਤ ਬਣ ਜਾਈਏ, ਸਾਹਿਬਜ਼ਾਦਿਆਂ ਦੇ ਭਰਾ ਬਣ ਜਾਈਏ। ਇਸੇ ਵਿੱਚ ਗੁਰੂ ਸਾਹਿਬ ਜੀ ਦੀ ਖੁਸ਼ੀ ਹੈ, ਸਾਹਿਬਜ਼ਾਦਿਆਂ ਦੀ ਖੁਸ਼ੀ ਹੈ, ਮਾਂ ਗੁਜਰ ਕੌਰ ਜੀ ਦੀ ਖੁਸ਼ੀ ਹੈ। ਸੋ ਮਹਾਨ ਸ਼ਹੀਦਾਂ ਦੀ ਯਾਦ ਸਦਾ ਸਾਡੇ ਹਿਰਦੇ ਦੇ ਵਿੱਚ ਵਸੀ ਰਹੇ। ਕੋਟ ਕੋਟ ਪ੍ਰਣਾਮ ਹੈ ਉਹ ਮਹਾਨ ਸ਼ਹੀਦਾਂ ਨੂੰ, ਜਿਨ੍ਹਾਂ ਨੇ ਆਪਣੀਆਂ ਜਾਨਾਂ ਦੇ ਕਰ ਸਾਡੀਆਂ ਜਾਨਾਂ ਬਚਾ ਕੇ। ਸੋ ਭਾਰਤ ਵਰਸ਼ ਦੀਆਂ, ਵਿਸ਼ਵ ਦੀਆਂ ਜਾਨਾਂ ਬਚਾ ਗਏ ਮਨੁੱਖੀ ਹੱਕਾਂ ਵਾਸਤੇ। ਪੰਥ ਦੀ ਨੀਂਹ ਦੇ ਵਿੱਚ ਜਿਨ੍ਹਾਂ ਨੇ ਆਪਣੀ ਹੱਡੀਆਂ ਦਾ ਚੂਰਾ ਪਾਇਆ, ਆਪਣਾ ਖੂਨ ਡੋਲ੍ਹਿਆ, ਸੋ ਪੰਥ ਚੜ੍ਹਦੀ ਕਲਾ ਦੇ ਵਿੱਚ ਹੈ। ਉਹ ਸ਼ਹਾਦਤਾਂ ਦੇ ਕਰਕੇ, ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਕਰਕੇ ਅੱਜ ਆਪਾਂ ਸਾਰੇ, ਕਿਉਂਕਿ 10 ਵਜੇ ਤੋਂ ਲੈ ਕੇ 10:30, 10:45, 11 ਵਜੇ ਤੱਕ ਸਾਰੇ ਆਪਾਂ, ਕਿਉਂਕਿ ਇਹ ਸ਼ਹਾਦਤਾਂ ਦਾ ਸਮਾਂ ਹੈ, ਸਾਰੇ ਆਪਾਂ ਬਾਣੀ ਦੇ ਨਾਲ ਜੁੜਨਾ। ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸੱਚ ਤੇ ਪਹਿਰਾ ਦਿੰਦੇ ਹੋਏ ਸ਼ਹਾਦਤਾਂ ਦੇ ਜਾਮ ਹੋਏ ਮਹਾਨ ਸ਼ਹੀਦਾਂ ਦੀ ਯਾਦ ਹਿਰਦੇ ਵਿੱਚ ਵਸੀ ਰਵੇ। ਪਾਵਨ ਸਥਾਨ ਤੇ ਵੀ ਇਹ ਦਿਹਾੜੇ ਮਨਾਏ ਜਾ ਰਹੇ ਨੇ। ਸੋ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਗੁਰਪੁਰਬ ਵੀ ਅੱਜ ਹੀ ਹੈ, ਪਰ ਸ਼ਹੀਦੀ ਦਿਹਾੜੇ ਹੋਣ ਕਰਕੇ ਪਾਵਨ ਸਥਾਨ ਗੁਰਦੁਆਰਾ ਸ਼੍ਰੀ nada sahib ਵਿਖੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਗੁਰਪੁਰਬ 30 ਦਸੰਬਰ ਨੂੰ ਮਨਾਇਆ ਜਾ ਰਿਹਾ ਹੈ। 30 ਦਸੰਬਰ ਨੂੰ ਅੰਮ੍ਰਿਤ ਵੇਲੇ 2 ਵਜੇ ਗੁਰੂ ਪਾਵਨ ਅਸਥਾਨ ਦੇ ਕਿਵਾੜ ਖੋਲ੍ਹੇ ਜਾਣਗੇ, ਉਪਰੰਤ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਹੋਣਗੇ ਤੇ ਫਿਰ ਸਾਰਾ ਦਿਨ ਰਾਤ 11 ਵਜੇ ਤੱਕ ਪੰਥ ਪ੍ਰਸਿੱਧ ਰਾਗੀ ਢਾਡੀ ਕਥਾਵਾਚਕ ਸੰਗਤਾਂ ਨੂੰ ਗੁਰੂ ਜਸ ਰਾਹੀਂ ਨਿਹਾਲ ਕਰਨਗੇ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ 28 ਦਸੰਬਰ ਨੂੰ 9 ਵਜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਮਹਾਨਗਰ ਕੀਰਤਨ ਆਰੰਭਤਾ ਹੋਵੇਗੀ, ਜੋ ਪੰਚਕੂਲਾ ਦੇ ਵੱਖ-ਵੱਖ ਸੈਕਟਰ ਤੋਂ ਹੁੰਦਾ ਹੋਇਆ ਇਹ ਮਹਾਨਗਰ ਕੀਰਤਨ ਸ਼ਾਮ ਨੂੰ ਗੁਰਦੁਆਰਾ ਸਾਹਿਬ ਵਿਖੇ ਸੰਪੂਰਨ ਹੋਵੇਗਾ। ਬੇਨਤੀਆਂ ਪ੍ਰਵਾਨ ਕਰਨੀਆਂ। ਆਓ ਆਪਾਂ ਗੁਰੂ ਗੁਰੂ ਕਰੀਏ। ਸੋ ਅੱਜ ਪ੍ਰਭਾਤ ਫੇਰੀ ਵੀ ਜਾਣੀ ਹੈ ਜੀਰਕਪੁਰ, ਉੱਥੇ ਬੈਠ ਕੇ ਵੀ ਆਪਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ, ਸੋ ਸ਼ਹੀਦਾਂ ਨੂੰ ਯਾਦ ਕਰਨਾ। ਸੋ ਆਸਾ ਦੀ ਵਾਰ ਦੇ ਕੀਰਤਨ ਹੋਣਗੇ, ਆਓ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।